ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਨੇੜੇ ਜੈਂਤੀਪੁਰ ਆ, ਤਹਿਸੀਲ ਬਟਾਲਾ ਆ ਗਈ। ਤੇ ਉਂਕਾਰ ਸਿੰਘ ਘੋਗੇ ਵਾਲੇ ਨੂੰ ਮਿਲਾਉਣ ਲੱਗੇ ਆ ਤੁਹਾਨੂੰ। ਮੰਨ ਲਓ ਵੀ 6-7 ਐਨੀਮਲ ਹਰ ਵੇਲੇ ਇਸ ਘਰੇ ਵਿਕਰੀ ਵਾਲੇ ਹੁੰਦੇ ਆ, ਤੇ ਤੁਹਾਨੂੰ ਮਿਲਾਵਾਂਗੇ ਅੱਜ 5-6 ਝੋਟੀਆਂ ਜਿੰਨੀਆਂ ਵੀ ਵਿਕਰੀ ਵਾਲੀਆਂ ਹੋਈਆਂ। ਮੀਣੀ ਤੋਂ ਸ਼ੁਰੂ ਕਰਾਂਗੇ। ਰਿਕਵੈਸਟ ਬੇਨਤੀ ਹਰ ਵੀਡੀਓ 'ਚ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਪਿਆਰ ਆ, ਬਾਕੀ ਮਾਲ ਇਹਨਾਂ ਦੇ ਆਪਦੇ ਚੈਨਲ ਤੇ ਵੀ ਸੱਜਣੋਂ ਵਿਕੀ ਜਾਂਦਾ, ਕੋਈ ਇਹ ਨਹੀਂ ਗੱਲ। ਆਜੋ ਲਈਏ ਜਾਣਕਾਰੀ ਭਰਾ ਤੋਂ। ਉਂਕਾਰ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਅੱਜ ਫਿਰ ਹਨਾ ਨਾਭੀ ਪੱਗ ਬੰਨ ਮਿੱਤਰਾ, ਪੱਗ ਦਾ ਰੰਗ ਤਾਂ ਹੋਰ ਹੈ ਹਨਾ, ਪਰ ਅੱਜ ਪੱਗ ਬੰਨ ਕੇ ਆ ਗਿਆ ਭਰਾ ਸਾਡਾ।
ਹਾਂਜੀ, ਚੱਲੇ ਹੀ ਗੁਰਦੁਆਰੇ ਮੱਥਾ ਟੇਕਣ ਰਮਦਾਸ, ਚੌਥ ਲੱਗਦੀ ਆ ਤੇ ਚਲੋ
ਹਾਂ, ਮੇਲ ਹੋ ਗਏ ਹਨਾ, ਤੇ ਵੀਡੀਓ ਬਣਾ ਲਈਏ ਭਰਾਵਾਂ ਦੀ।
ਮੇਲ ਹੋ ਗਏ। ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ।
ਓਕੇ ਰਿਪੋਰਟ ਆ,
ਬਹੁਤ ਹੀ ਵਧੀਆ, ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਧੰਨਵਾਦ ਉਹਦਾ ਕਰਦੇ ਹਰ ਟਾਈਮ ਤੇ, ਜਿਹਦਾ ਹਰ ਕਿਸੇ ਦਾ ਭਲਾ ਕਰੇ ਸੱਚੇ ਪਾਤਸ਼ਾਹ।
ਧੰਨਵਾਦ। ਆ ਬਿਲਕੁਲ ਬਿਲਕੁਲ। ਪਾਣੀ ਨੇ ਤੁਹਾਡੇ ਵੀ ਨੁਕਸਾਨ ਕੀਤਾ ਇੱਧਰ ਹਨਾ,
ਹਾਂਜੀ ਹਾਂਜੀ ਹਾਂਜੀ, ਬਹੁਤ ਨੁਕਸਾਨ ਕੀਤੇ ਇੱਧਰ ਜੀ, ਬਹੁਤ ਨੁਕਸਾਨ।
ਹਨਾ ਇੱਧਰ ਡੇਰਾ ਬਾਬਾ ਨਾਨਕ ਵੱਲ ਨੂੰ ਜ਼ਿਆਦਾ ਨੁਕਸਾਨ ਹੋਇਆ ਹਨਾ, ਆਪਣੇ ਬਚਾ ਇੱਧਰ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਬਹੁਤ ਜ਼ਿਆਦਾ ਜੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ,
ਤੇ ਚਲੋ ਮਹਾਰਾਜ ਕਿਰਪਾ ਕਰੇ, ਬਹੁਤ ਸਹਿਯੋਗ ਦਿੱਤਾ ਭੈਣਾਂ ਭਰਾਵਾਂ ਨੇ, ਮੋਢੇ ਨਾਲ ਮੋਢਾ ਲਾ ਕੇ ਖੜ ਗਏ ਹਨਾ ਪੰਜਾਬੀ ਪੰਜਾਬੀਆਂ ਨਾਲ।
ਬਹੁਤ ਹੀ ਜ਼ਿਆਦਾ ਜੀ। ਪੱਕੀ ਗੱਲ ਹੈ ਜੀ, ਪੱਕੀ ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ।
ਤੇ ਐਡਰੈਸ ਦੇ ਦਈਏ ਕਿ ਲੋੜ ਹੀ ਨਹੀਂ?
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ 9779283441, 9779283441।
ਓਕੇ, ਇਹਦੇ ਤੇ ਕਰੇ ਸੰਪਰਕ ਕੋਈ ਵੀ ਭੈਣ ਭਰਾ।
ਹਾਂਜੀ ਹਾਂਜੀ।
ਜਾਨਵਰ ਅੱਜ ਕਿੰਨੇ ਆ?
ਜਾਨਵਰ ਸੰਧੂ ਸਾਹਿਬ ਚਾਰ ਇਹ ਦਿਖਾ ਲਾਂਗੇ ਤੇ ਇੱਕ ਅੰਦਰ ਮਾਲੀ ਦਿਖਾ ਲਾਂਗੇ।
ਓਕੇ ਠੀਕ ਹੈ, ਚਾਰ ਇੱਥੇ ਵਿਖਾ ਦਈਏ ਤੇ ਇੱਕ ਆਪਣੇ ਕੋਲੇ ਅੱਜ ਮਾਲੀ ਵੀ ਆ ਮੋਹਰਾ ਦਾ।
ਹਾਂਜੀ, ਮਾਲੀ ਆ ਜੀ, ਮੋਹਰਾ ਦਾ ਜੀ।
ਤੇ ਆ ਮੀਣੀ ਦਾ ਕੀ ਲੇਖਾ ਜੋਖਾ ਸ਼ਾ?
ਮੀਣੀ ਜੀ ਤਾਜੀ ਸੂਈ ਆ, ਕਟਾਓ ਜੇ, ਦੁੱਧ ਹੋਊਗਾ 9-10 ਕਿਲੋ ਠੰਡਾ, ਗਾਵਾਂ ਵਰਗੀ ਠੰਡੀ, ਜਿੱਥੇ ਮਰਜ਼ੀ ਖੁੱਲੀ ਛੱਡ ਕੇ ਚੋਲੋ ਜੀ।
ਓਕੇ, ਕਿਆ ਬਾਤ,
ਆਪਾਂ ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ, ਭਾਵੇਂ ਮਗਰੋਂ ਦੀ ਇੱਕ ਥਣ ਵੱਢ ਲਓ। ਆ ਲਓ, ਆਹ ਵੇਖੋ ਜੀ, ਆਹ ਵੇਖੋ ਜੀ, ਲੱਤ ਚੁੱਕ ਕੇ ਗਾਵਾਂ ਵਾਂਗੂ ਭਾਵੇਂ ਮੋਢੇ ਤੇ ਲੱਤ ਰੱਖ ਲਓ ਤਾਂ ਵੀ ਨਹੀਂ ਮਾਰਨ ਦਾ ਪਤਾ।
ਠੀਕ ਆ ਵੀ ਏਡੀ ਮਿੱਠੀ ਆ,
ਆਹ ਵੇਖੋ ਲੋ ਲਾਗੇ ਕਰਕੇ ਜੀ, ਆਹ ਵੇਖੋ ਜੀ, ਆਹ ਵੇਖੋ ਜੀ, ਆਹ ਵੇਖੋ ਜੀ, ਮਤਲਬ ਹੀ ਨਹੀਂ ਲੱਤਾਂ ਨੂੰ ਭਾਵੇਂ ਹੱਥ ਮਾਰੀ ਜਾਓ।
ਕਿਆ ਬਾਤ ਹੈ ਯਾਰ। ਹਾਂ ਨਹੀਂ ਬਾਹਲੀ ਸਿਆਣੀ ਝੋਟੀ।
ਆਹ ਵੇਖੋ ਜੀ, ਇਹ ਤੇ ਜਿਹਨੇ ਘਰ ਰੱਖਣ ਲਈ ਲੈਣੀ ਆ ਵੀ ਠੰਡੀ ਸੀਲ ਚਾਹੀਦੀ ਆ ਗਾਵਾਂ ਵਰਗੀ, ਆ ਲਓ ਜੀ।
ਓਕੇ ਹਾਂ, ਤੇ ਹੁਣ ਇਹ ਕਿੰਨੇ ਦਿਨਾਂ ਦਾ ਸੂਆ ਦੱਸਤਾ?
ਇੱਕ ਇਧਰੋਂ ਦੀ ਹੱਥ ਪਾਓ, ਇੱਕ ਇਧਰੋਂ ਦੀ ਪਾ ਲਓ।
ਕਿੰਨਾ ਦੁੱਧ ਆ?
ਸੂਆ 15 ਦਿਨਾਂ ਦਾ ਹੈਗਾ ਜੀ।
15 ਦਿਨਾਂ ਦਾ।
ਹਾਂਜੀ, ਜੈਡ ਬਲੈਕ ਹੈ ਜੀ, ਇੱਕ ਰੰਗ।
ਤੇ ਦੁੱਧ ਇੱਕ ਰੰਗ ਕਾਲੀ।
ਆਹ ਵੇਖੋ, ਬੱਚਾ ਵੀ ਮਗਰ ਇੱਕ ਰੰਗ ਕਾਲਾ।
ਓਕੇ
ਦੁੱਧ ਠੰਡਾ ਜਿਹੜਾ ਵਾ 9 ਕਿਲੋ ਕੋ ਕੰਡੇ ਦੇ ਰੱਖਣ ਵਾਲਾ 5 ਲੀਟਰ ਮਾਰ ਮਾਰ ਕੇ ਖੜੇ।
ਠੀਕ ਆ,
ਕਹਿਣ ਨੂੰ 10 ਹੀ ਕਹੀ ਜਾਈਦਾ, 9 ਠੰਡਾ ਵਾ, 9 ਦੀ ਫੁੱਲ ਗਾਰੰਟੀ ਆ ਜੋ ਹੈਗਾ ਜੀ।
ਓਕੇ। ਆ ਨਹੀਂ ਸਿਆਣੀ ਗੱਲ ਆ, ਦੁੱਧ ਤਾਂ ਉਹੀ ਦੱਸਾਂਗੇ ਜਿਹੜਾ ਹੁਣ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਓਕੇ। ਬਾਕੀ ਝੋਟੀ ਕੱਦ ਕਾਠ ਵੱਲੋਂ ਚੰਗੀ ਆ।
ਕੱਦ ਕਾਠ ਵੱਲੋਂ ਪਹਿਲਾ ਸੂਆ ਵਾ, ਪਲੂਣ ਆ, ਠੰਡੀ ਬਹੁਤ ਹੈ, ਠੰਡੀ ਸੀਲ ਹੱਦੋਂ ਜ਼ਿਆਦੀ, ਦੁੱਧ 10 ਕਿਲੋ ਦੇ ਜਾਊਗੀ।
ਓਕੇ, ਠੀਕ ਆ। ਆਹੋ ਬਾਹਲਾ ਨਹੀਂ ਆਪਾਂ ਕਹਿੰਦੇ, 10 ਕਿਲੋ ਖੁੱਲਾ ਦੇਈ ਜਾਓ।
ਹਾਂਜੀ ਵੇਖੋ ਜੀ,
ਊਂ ਤਾਂ ਜਾਤ ਨਸਲ ਪਿੱਠ ਪੁੜਾ ਬਹੁਤ ਚੰਗਾ।
ਮੈਂ ਕਹਿੰਦਾ ਜਿਹੜੀਆਂ ਮੇਨ ਨਿਸ਼ਾਨੀਆਂ ਭਾਵੇਂ ਖੁੱਲੀ ਛੱਡ ਕੇ ਜਿੱਥੇ ਮਰਜ਼ੀ ਬਹਿ ਜਾਓ। ਆਹ ਵੇਖੋ ਜੀ, ਥੋੜਾ ਜਿਹਾ ਡਰ ਗਈ ਗੱਡੀ ਆਉਣ ਕਰਕੇ।
ਹਾਂ,
ਆਹ ਵੇਖੋ ਜੀ, ਜਿੱਦਾਂ ਮਰਜ਼ੀ ਆ ਲਓ, ਇੱਥੇ ਭਾਵੇਂ ਥਣ ਫੜ ਲਓ, ਆ ਲਓ, ਠੰਡੀ ਇੰਨੀ ਆ।
ਓਕੇ, ਠੀਕ ਆ।
ਆਹ ਵੇਖੋ, ਹਾਂ ਹਾਂ, ਬਹੁਤ ਹੀ ਜ਼ਿਆਦਾ ਠੰਡੀ ਹੈ ਜੀ।
ਇਹਨੇ ਪਸਮੇ ਆਉਣਾ, ਤੂੰ ਧਾਰਾ ਮਾਰ ਗਈ।
ਆਹ ਵੇਖੋ ਜੀ,
ਠੀਕ ਆ, ਠੀਕ ਆ, ਠੀਕ ਆ। ਓਕੇ, ਕਿਆ ਬਾਤਾਂ।
ਕਿਆ ਹੀ ਬਾਤਾਂ ਨੇ। ਆ ਲਓ ਜੀ, ਆ ਲਓ, ਆ ਲਓ, ਮਤਲਬ ਹੀ ਨਹੀਂ।
ਹਾਂ, ਮਿੱਠੀ ਵਾਲੀ ਆ।
ਹਾਂ, ਹਿੱਲਣ ਹੁੱਲਣ ਵੱਲੋਂ ਤਾਂ ਪਤਾ ਹੀ ਨਹੀਂ ਕੁਛ ਜੀ, ਇੰਨੀ ਠੰਡੀ ਹੈ ਜੀ।
ਓਕੇ, ਤੇ ਚੂਣ ਰੂ ਵਰਗੀ।
ਹਾਂਜੀ, ਚੋਣ ਇੱਕ ਨੰਬਰ ਜੀ।
ਬਾਕੀ ਜੇ ਕੋਈ ਕਮੀ ਪੇਸ਼ੀ ਹੋਵੇ ਦੱਸ ਦੇਈਦਾ ਹਨਾ।
ਆ ਲਓ ਜੀ, ਮੈਂ ਕਹਿੰਦਾ ਉਸੇ ਟਾਈਮ ਹੀ ਦੱਸ ਦਈਦਾ। ਉਹ ਬੱਚਾ ਜੇ ਜੀ।
ਓਕੇ, ਉਹ ਬੈਠਾ ਕੱਟਾ ਹਨਾ, ਕੱਟਾ ਚੰਗਾ ਤਗੜਾ ਮਗਰ।
ਹੂੰ ਹੂੰ ਕੱਟਾ ਕੱਟਾ। ਹਾਂਜੀ ਹਾਂਜੀ।
ਰੇਟ ਇਹਦਾ ਸ਼ਾਹ
ਰੇਟ ਸੰਧੂ ਸਾਹਿਬ ਕਰਨ ਨੂੰ ਤੇ ਰੇਟ ਜਿੰਨਾ ਮਰਜ਼ੀ ਕਰੀ ਜਾਈਏ,
ਦੇ ਜਿਹੜੀ ਦੇਣੀ ਹਨਾ,
ਜੈਸ ਨੂੰ ਹੀ ਮੁੱਲ 1.30 ਆ, 1.25 ਵੀ ਨਹੀਂ, 1.20 ਦੀ ਦੇ ਦਾਂਗੇ।
1.20 ਦੀ ਦੇ ਦੇਣੀ।
ਹਾਂਜੀ, ਜਮਾਂ ਜਾਇਜ਼।
ਓਕੇ, ਬਾਕੀ ਆਏ ਭੈਣ ਭਰਾ ਦਾ ਛੋੜ ਛੱਪਾ ਮਾੜਾ ਮੋਟ ਹਨਾ, ਮਾਨ ਤਾਨ ਕਰਾਂ।
ਜ਼ਰੂਰ ਜ਼ਰੂਰ ਜੀ, ਫੁੱਲ ਮਾਨਤਾਨ ਕਰਾਂਗੇ ਜੀ।
ਠੀਕ ਹੈ, 1,20,000। ਬਾਕੀ ਝੋਟੀ ਚੰਗੀ ਆ।
1,20,000 ਦੀ। ਹਾਂਜੀ,
ਆ ਅਗਲੀ ਦਾ ਕੀ ਹਿਸਾਬ ਆ?
ਇਹ ਸੰਧੂ ਸਾਹਿਬ ਤੋਕੜ ਆ, ਆਪਾਂ ਨੂੰ ਨਹੀਂ ਪਤਾ ਕਦੋਂ ਦੀ ਸੂਈ ਆ, ਆਪਾਂ ਤੋਕੜ ਕਰਕੇ ਲਿਆਂਦੀ ਆ, ਤੋਕੜ ਕਰਕੇ ਦੇਣੀ ਆ, ਗਾਂ ਖਾਲੀ ਆ।
ਠੀਕ ਆ, ਠੀਕ ਆ।
ਹਾਂਜੀ, ਦੁੱਧ ਇਹਦੇ ਕੋਲ 5 ਕਿਲੋ ਚ ਦੋਨਾਂ ਟਾਈਮਾਂ ਦਾ।
ਦੁੱਧ ਦੋਨਾਂ ਟਾਈਮਾਂ ਦਾ, ਲੇਵਾ ਚੰਗਾ ਵਿਖਾਉਂਦੀ ਆ।
ਲੇਵਾ ਚੰਗਾ ਦਿਖਾਉਂਦੀ ਆ, ਲੇਵਾ ਚ ਉੱਥੇ ਪਹਾੜੇ ਤੇ ਲੱਗਦੀ ਸੀ, ਆਪਣੇ ਕੋ ਆ ਕੇ ਜ਼ਰੂਰ ਟੀਕਾ ਲਵਾਇਆ, ਥੋੜੀ ਜਿਹੀ ਤੜਕਦੀ ਜੀ ਮਿਲੀ ਆ। ਜਿਹੜੀ ਗੱਲ ਇਹ ਸੱਚੀ ਸੰਧੂ ਸਾਹਿਬ ਦੱਸ ਕੇ ਦੇਣੀ ਆ, ਕੱਲ ਨੂੰ ਕੋਈ ਆਪਾਂ ਨੂੰ ਕਹਿੰਦਾ ਫਿਰ ਉਹਦੇ ਨਾਲੋਂ ਪਹਿਲਾਂ ਦੱਸਣਾ ਵਾ।
ਠੀਕ ਆ। ਨਹੀਂ ਨਹੀਂ, ਸਿਆਣੀ ਗੱਲ, ਸਿਆਣੀ ਗੱਲ, ਸਿਆਣੀ ਗੱਲ।
ਹਾਂਜੀ, ਸਹੀ ਗੱਲ।
ਇੱਧਰ ਨੂੰ ਹੀ ਲੈ ਜਾ, ਲੈ ਜਾ, ਲੈ ਜਾ, ਲੈ ਜਾ। ਵੇਖੋ ਲੇਵਾ ਭਾਂਡਾ, ਦੁੱਧ 5 ਕਿਲੋ
ਦੇ ਆ ਕੋਲੋਂ। ਹਾਂ, ਦੁੱਧ 5 ਕਿਲੋ ਦੇ ਆ ਕੋਲੋਂ
ਕਮਾ ਲਿਓ।
ਜੋ ਹੈਗਾ। ਸਵੇ ਆਪਣੇ ਕੋਲ ਨਾ ਟੀਕੇ ਤੋਂ ਡਰਦੀ ਬਹੁਤ ਆ, ਉੱਥੇ ਪਹਾੜੇ ਤੇ ਹੀ।
ਠੀਕ ਆ।
ਹਾਂ, ਬਣੀ ਵੀ ਦੱਸ ਦੇ 21 ਤਰੀਕ ਦੀ, ਆਪਾਂ ਕਹਿੰਦੇ ਨਹੀਂ ਬਣੀ ਬੁਣੀ ਕੋਈ ਮੰਨੇ ਖਾਲੀ ਕਰਕੇ ਦੇਣੀ, ਆਪਾਂ ਕਿਹੜਾ ਇਹਦਾ ਲੈਣਾ ਕੁਛ ਜੀ।
ਨਹੀਂ ਠੀਕ, ਲੇਵਾ ਵੇਖ ਕੇ ਤਾਂ 8 ਕਿਲੋ ਵੀ ਦੁੱਧ ਕਹਿ ਦਈਏ ਮੰਨੂ ਅਗਲਾ।
ਹਾਂ ਬਸ ਜੀ ਬਸ,
ਓਕੇ, ਕਿਆ ਬਾਤਾਂ।
ਵੇਖ ਲਓ ਜੀ,
ਤੇ ਸਾਹਿਬ ਇਹਦਾ ਰੇਟ ਕੀ ਕਰਾਂਗੇ?
ਰੇਟ ਵੀ ਮੁਫਤ ਆ ਜੀ।
ਅੱਛਾ, ਜੇ ਕੋਈ ਟਿਕਾ ਲਵੇ ਤਾਂ ਚੰਗੀ ਆ,
ਹਾਂ, ਮੈਂ ਕਹਿੰਦਾ ਸੰਧੂ ਸਾਹਿਬ ਜੋ ਕੁਛ ਵੀ ਆ ਕਿਸੇ ਦੇ ਸਾਹਮਣੇ ਆ, ਆਪਾਂ ਨੂੰ ਕੱਲ ਨੂੰ ਫੋਨ ਨਾ ਲਾਵੇ, ਆਪਾਂ ਜੋ ਕੁਛ ਦੱਸਦਾ ਵੀ ਤਿੜਕਦੀ ਵੀ ਜੇ ਦੁੱਧ 5 ਕਿਲੋ ਦੀ ਗਾਰੰਟੀ ਆਪਣੇ ਉੱਥੇ ਪਹਾੜੇ ਤੇ ਹੀ।
ਟਹਿ ਕੀ ਜਾਣੀ ਆ, ਇੱਕ ਅੱਧਾ ਦਿਨ ਕਰੂਗੀ।
ਨਹੀਂ ਮਤਲਬ ਲੱਤ ਲੁੱਤ ਨਹੀਂ ਮਾਰਦੀ, ਮਾੜਾ ਜਿਹਾ ਟੀਕਾ ਲਾ ਕੇ ਚੋਈ ਆ।
ਓਕੇ,
ਹਾਂ, ਉੱਥੇ ਪਹਾੜੇ ਤੇ ਮਿਲੀ ਆ, ਉਹਨਾਂ ਦੇ ਘਰੇ ਦੁੱਧ ਵੀ 6 ਕਿਲੋ ਦੇ ਕਰੀਬ ਹੀ।
ਠੀਕ ਆ। ਨਹੀਂ ਦੇਊਗੀ ਦੁੱਧ ਇਹ 8 ਕਿਲੋ ਹੀ ਦੇਊਗੀ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ।
ਰੇਟ
50,000 ਦੇ ਦੇ ਦਈਏ, ਜਾਇਜ਼ ਇਹਨਾਂ ਤਾਂ 50 ਦੀ ਵਿਕਦੀ ਆ।
ਤੁਸੀਂ ਵੇਖੋ ਬਾਬਾ ਜੀ। ਹਾਂ ਨਹੀਂ ਜਾਇਜ਼ ਆ, ਝੋਟੀ ਚੰਗੀ ਆ, ਮਾੜੀ ਨਹੀਂ।
45 ਦੀ ਦੇ ਦਾਂਗੇ ਯਾਰ।
ਓਕੇ, ਹੁਣ ਤਾਂ ਜਮਾਂ ਹੀ ਮੁਫਤੋਂ ਮੁਫਤੀ ਵਾਲਾ ਕੰਮ ਹੀ ਕਰਤਾ।
ਹਾਂ, ਜਮਾਂ ਜਾਇਜ਼ ਆ। ਹਾਂ, ਬਾਕੀ
ਲੇਵਾ ਭਾਂਡਾ ਹਰਾ ਝੋਟੀ ਥੱਲੇ।
ਇੰਨੇ ਦੀ ਆਪਾਂ ਕੱਟੀ ਵੀ ਵੇਚੀ ਆ ਤੁਹਾਡੇ ਸਾਹਮਣੇ, ਇਹ ਦੁੱਧ ਵੀ 5 ਕਿਲੋ।
ਹਾਂ, ਤੇ ਦੁੱਧ ਵੀ ਦਿੰਦੀ ਆ।
ਹਾਂ
ਨਹੀਂ ਚੰਗੀ ਝੋਟੀ ਨੇ 8 ਕਿਲੋ ਚੰਗਾ ਬੰਦਾ ਸਾਂਭਣ ਵਾਲਾ ਹੋਇਆ ਦੁੱਧ ਕਰ ਜਾਣਾ।
ਹਾਂਜੀ ਹਾਂਜੀ, 45 ਦੀ ਦੇ ਦਾਂਗੇ।
45 ਦੀ।
ਹਾਂਜੀ,
ਤੇ ਫਿਰ ਮਰਲ ਵਾਲੇ ਭਲਵਾਨ ਨੂੰ ਕਹਿ ਦਈਏ ਗੱਡੀ ਸਟਾਰਟ ਕਰ,
ਮੈਂ ਕਹਿੰਦਾ ਸਟਾਰਟ ਹੀ ਹੋਈ ਆ, ਜਿਹੜਾ ਵੀ ਕੋਈ ਲੈ ਲੂਗਾ ਫੋਨ ਇਹਦੇ ਕਰਨੇ 100 ਜਣੇ ਨੇ ਤੇ ਲੈਣੀ ਇੱਕ ਜਣੇ ਨੇ।
ਹੈਂ ਹਨਾ?
ਪਹਿਲੇ ਫੋਨ ਤੇ ਗਈ ਵੀਰ ਜੀ, ਮੈਂ ਹਾਂ ਉੜਦੀ ਜਾਣਾ।
ਫੋਨ ਇਹਦੇ ਕਰਨੇ ਆ ਘੱਟੋ ਘੱਟ 100 ਜਣੇ ਨੇ ਤੇ ਲੈਣੀ ਤੇ ਇੱਕ ਨੇ।
ਹਾਂ, ਇਹ ਲੈਣੀ ਤਾਂ ਇੱਕਣੇ ਆ।
ਉਹਨੇ ਕਹਿਣਾ ਬਈ ਵਿਕ ਗਈ, ਤੇ ਬਈ ਇਹ ਪਹਿਲੇ ਤੇ ਵਿਕਣੀ ਆ ਜਿੰਨਾ ਇਹਦਾ ਭਾਅ ਵਾ।
ਹਾਂ, ਮੁਫਤੋਂ ਮੁਫਤੀ, ਵਾਕਈ ਕੋਈ ਸ਼ੱਕ ਨਹੀਂ।
ਹਾਂ,
ਤੇ ਇਹਦਾ ਕੀ ਹਿਸਾਬ ਆ?
ਇਹ ਸੰਧੂ ਸਾਹਿਬ ਝੋਟੀ ਥੱਲੇ ਜੇ ਦੁੱਧ 10 ਕਿਲੋ ਨੈਟ ਤਿਆਰ, ਠੰਡਾ ਦੁੱਧ, ਸੂਈ ਨੂੰ ਹੋ ਗਏ ਜੇ ਇਹਨੂੰ 20 ਕੁ ਦਿਨ, ਬੱਚਾ ਇਹਦਾ ਗਿਆ ਜੇ ਮਰ, ਗਰੰਟਡ ਸੂਈ ਤਾਜੀ ਆ, ਮੈਲੇ ਦੀ ਫੁੱਲ ਗਾਰੰਟੀ ਆ, ਸੀਲ ਠੰਡੀ ਇਹ ਵੀ ਇਦਾਂ ਹੀ ਮਿਲੂਗੀ।
ਠੀਕ ਆ, ਓਕੇ, ਠੀਕ ਆ, ਓਕੇ,
ਆ ਵੇਖੋ, ਆ ਵੇਖੋ, ਆ ਵੇਖੋ, ਠੰਡੀ ਬਹੁਤ ਆ, ਇਸ ਗੱਲ ਦੀ ਗਾਰੰਟੀ ਆ।
ਠੀਕ ਆ, ਠੀਕ ਆ।
ਖੋਲੋ ਜੀ, ਤੋਰੋ ਖੋਲ ਕੇ, ਇਦਾਂ ਬਹਿਣ ਕਰਕੇ ਪਸਮੀ ਠੰਡੀ ਬਹੁਤ ਆ, ਪਹਾੜੇ ਤੇ ਮਿਲਦੀ ਆ, ਇਹਦਾ ਟੀਕਾ ਵੀ ਨਹੀਂ ਲਵਾਉਂਦੀ।
10 ਕਿਲੋ ਦੁੱਧ ਜਿਹੜੀ ਲਵਾਉਂਦੀ ਮਾੜਾ ਮੋੜ ਕਰਦੀ ਉਹ ਦੱਸਤਾ ਇਦੋਂ ਪਹਿਲਾਂ।
ਹਾਂ, 10 ਕਿਲੋ ਦੁੱਧ ਆ, ਤਾਜੀ ਸੂਈ ਆ, ਤਾਜੀ ਸੂਈ ਦੀ ਫੁੱਲ ਗਾਰੰਟੀ ਆ, ਮੈਲਾ ਤੱਕ ਮਾਰੂਗੀ। ਸਿੰਘ ਦਿਨਾਂ ਦੀ ਸੂਈ ਆ, ਹਾਂ ਤਾਜੀ ਆ, ਗਰੰਟਡ।
ਦਿਨਾਂ ਦੀ ਸੂਈ ਆ ਸਾਰੀ, ਮਹੀਨਿਆਂ ਦੀ ਨਹੀਂ। ਗਿੱਲੀ, ਕਿਆ ਬਾਤ।
ਵੇਖੋ ਲੇਵਾ,
ਨਹੀਂ ਚੰਗੀ ਝੋਟੀ, 12 ਕਿਲੋ ਦੁੱਧ ਦੇਣਾ ਚਾਹੀਦਾ ਝੋਟੀ ਨੂੰ।
ਇਹ ਕੋਈ ਨਾ ਆਪਣੇ ਕੋਲ ਡਿਟੇਲ ਕਢਾ ਕੇ ਵੀਡੀਓ ਮੰਗਾ ਸਕਦਾ। ਇਹ ਤੋਕੜ ਗੱਪਣ 5 ਮਹੀਨੇ ਦੀ ਆਪਾਂ ਵੇਚੀ ਆ, ਕੋਈ ਉਹਦੇ ਤੋਂ ਅੰਦਾਜ਼ਾ ਲਾ ਲੇ, ਤੋਕੜ ਗੱਪਣ ਆਪਾਂ ਵੇਚੀ ਆ, ਤਾਜੀ ਫੇਰ ਲਿਆਂਦੀ ਆ।
ਓਕੇ, ਠੀਕ ਆ।
ਹਾਂਜੀ,
ਨਹੀਂ ਚੰਗੀ ਹਰੀ ਆ ਯਾਰ ਪੂਰੀ,
ਉਹ ਬਹੁਤ ਰਾਜੀ ਸੀ, ਚਲੋ ਨਾ ਸੂਣ ਕਰਕੇ ਲਿੱਸੀ ਹੋ ਗਈ, ਬੱਚਾ ਵੀ ਇਹਨੇ ਸਿੰਗ ਚ ਡਾ ਕੇ ਮਾਰਤਾ, ਉਦਾਂ ਕੋਈ ਦਿੱਕਤ ਨਹੀਂ ਆ। ਐ ਜੇਰ ਜ਼ਰੂਰ ਪ੍ਰੋਪਰ ਪੂਰੀ ਪ੍ਰੋਪਰ ਜੇਰ ਜੂਰ ਸੁੱਟੀ, ਸਾਰਾ ਕੁਛ ਹੀ ਓਕੇ ਜੀ।
ਓਕੇ ਰਿਪੋਰਟ ਆ ਸਾਰੀ। ਤੇ ਰੇਟ ਇਹਦਾ?
ਖਰੀ ਰੇਟ ਵੀ ਇਹਦਾ ਮੁਫਤ ਵਾਲਾ ਹੀ ਕਰਦੇ ਆ ਜੀ, ਉਦਾਂ ਤੇ ਝੋਟੀ ਸੀ ਬਹੁਤ ਰੁਪਈਆਂ ਦੀ, ਤੇ ਹੁਣ ਲੱਖੋਂ ਹੀ ਅੰਦਰ ਆਪਾਂ ਦੇ ਦੇਣੀ ਆ, 95 ਦੀ ਦੇ ਦੀ।
ਠੀਕ ਆ, 90 ਤੇ 5।
ਹਾਂ, ਜਾਇਜ਼ ਆ।
ਝੋਟੀ ਚੰਗੀ ਆ। ਹਾਂ ਚੰਗੀ ਬਹੁਤ ਆ। ਜੇ ਬੱਚਾ ਹੁੰਦਾ ਤਾਂ ਹੁਣ ਉਹਦਾ ਵੀ ਆਪਾਂ ਅਸਕਰ ਪੈਸੇ ਮੰਗੇ ਮੀਣੀ ਦੇ, ਤੇ ਇਹ ਕੀ ਮਾੜੀ ਆ ਹਨਾ?
ਤੋਕੜ ਫੇਰ 70 75 ਦੀ ਆ ਜੀ। ਹਾਂਜੀ ਹਾਂਜੀ, ਬਸ ਜੀ। ਹਾਂਜੀ,
ਦੁੱਧ ਤੇ ਲਾਉਣ ਵਾਲੇ ਨੂੰ ਆ ਦੋਨੇ ਨਹੀਂ ਮਾੜੀਆਂ,
ਨਹੀਂ ਨਹੀਂ ਮਾੜੀਆਂ,
ਅੱਧ ਮੁੱਲ ਚ ਮਿਲਦੀਆਂ।
ਬਸ ਜੀ ਬਸ।
ਓਕੇ
ਬਾਕੀ ਇਹ ਨਹੀਂ ਵੀ ਤੋਕੜ ਦਾ ਬੱਚਾ ਮਰਿਆ ਕਵਾਂਗੇ, ਗਰੰਟਡ ਤਾਜੀ ਆ,
ਯਾਰ, ਜਿਹੜੀ ਤਾਂ ਨਹੀਂ ਪਤਾ ਸੀ ਉਹਦੀ ਸੱਚਾਈ ਦੱਸੀ ਅਗਲੇ ਨੂੰ ਪਤਾ।
ਬਸ ਬਸ।
ਤੇ ਆਹ ਗੱਭਣ ਆ ਮੈਂ, ਕਿਆ ਬਾਤ ਆ, ਤੁਸੀਂ ਲੈਂਦੇ ਨਹੀਂ ਹੁੰਦੇ ਗੱਭਣ, ਕਿਵੇਂ ਲਈ?
ਇਹ ਗੱਬਣ ਜੇ, ਇਹ ਨਾ ਸੰਧੂ ਸਾਹਿਬ ਆਪ ਹੀ ਦਿੱਤੀ ਪਲੂਣ ਕੱਟੀ ਦੋ ਦੰਦ, ਇਹਦੀ ਵੀ ਕੋਈ ਵੀਡੀਓ ਮੰਗਵਾ ਲੇ।
ਓਕੇ
ਇਹ ਦੂਸਰਾ ਸੂਆ ਚਾਰ ਦੰਦ ਆ, 11 ਮਹੀਨਿਆਂ ਦੀ ਦੂਸਰਾ ਸੂਆ ਸੂਪਣ ਲੱਗੀ ਹੈ, ਸਾਲ ਤੋਂ ਅੰਦਰ।
ਓਕੇ, ਕਿਆ ਬਾਤ ਆ, ਤੋਰੀ ਪੁੱਤ ਇਹਨੂੰ ਯਾਰ,
ਕੋਈ ਵੀਡੀਓ ਇਹਦੀ ਮੰਗਵਾ ਲੇ ਫੇਰ ਵੀ ਸਾਡੇ ਕੋਲ। ਪਲੂਣ ਕੱਟੀ ਬਹੁਤ ਚੰਗੀ ਆ, ਪਲੂਣ ਦਿੱਤੀ ਆਪ, 12 ਕਿਲੋ ਦੇ ਕਰੀਬ ਦੁੱਧ ਦੋ ਦੰਦ ਨੇ ਦਿੱਤਾ ਜੀ, ਚਾਰ ਦੰਦ ਹੋ ਗਈ ਆ,
ਬਹੁਤ ਚੰਗੀ ਝੋਟੀ ਆ ਯਾਰ। ਚਾਰ ਦੰਦ, ਦੂਜਾ ਸੂਆ ਸੁੰਦੀ ਆ।
ਦੂਜਾ ਸੂਆ ਸੂਣੀ ਆ।
ਓਕੇ, ਹਾਂਜੀ ਹਾਂਜੀ ਬਾਊ ਜੀ ਖੋਲੋ,
ਤੋਰ ਦੇ ਤੋਰ ਦੇ। ਝੋਟੀ ਬਹੁਤ ਵੱਡੀ ਆ ਜੀ, ਚਾਰ ਦੰਦ ਆ।
ਬੱਚੀ ਤਾਂ ਲੱਭਣਾ ਹੀ ਨਹੀਂ, ਆਪਣਾ ਸ਼ੇਰ ਤਾਂ ਲੱਭਣਾ ਹੀ ਨਹੀਂ ਮੂਹਰੇ ਹਨਾ।
ਹੈਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਬੜਾ ਚੰਗਾ ਕੱਦ ਕਾਠਾ ਸੱਜਣਾ, ਝੋਟੀ ਨੂੰ ਜਗਾੜ ਵੇਖੋ।
ਵੇਖੋ ਜੀ,
ਦਿਨ ਲੈ ਜੂ ਹਜੇ ਹਫਤਾ।
ਦਿਨ ਪੂਰੇ ਹੋ ਗਏ, ਉਤਲੇ ਦਿਨ ਖੜੂਗੀ ਜੀ, ਹੁਣ 10 ਤੇ ਪੂਰੇ ਹੋ ਗਏ।
ਓਕੇ, ਕਰਦੀ ਕਰਾਉਂਦੀ ਨੇ 5-4 ਦਿਨ ਲੈ ਜਾਣੇ ਹਨਾ।
ਵੇਖੋ ਲੇਵਾ, ਚੌਗੀ ਆ ਚੌਗੀ, ਦੂਸਰੇ ਸੂਆ, ਬਹੁਤ ਹੀ ਚੰਗੀ ਕੱਟੀ ਆ ਜੀ, ਬਹੁਤ ਜ਼ਿਆਦਾ ਚੰਗੀ ਕੱਟੀ ਆ।
ਬੜੀ ਊੜਾ ਬੰਨਾ ਹੀ ਨਹੀਂ ਕੋਈ।
ਹਾਂ, ਇਹ ਨਹੀਂ ਕੋਈ ਕਹਿਣ ਦੀ ਗੱਲ ਨਹੀਂ ਕੋਈ। ਇਹਦੀ ਵੀਡੀਓ ਵੀ ਮੰਗਵਾ ਲਏ ਉਦੋਂ ਦੀ, ਆਪਣੇ ਕੋਲ ਦੋ ਦੰਦ ਦੀ ਆਪਦੇ ਚੈਨਲ ਤੇ ਪਈ ਆ ਵੀਡੀਓ ਇਹਦੀ, ਤੇ ਮਤਲਬ ਤਾਜੀ ਦੋ ਦੰਦ ਦਿੱਤੀ ਸੀ ਇਹ।
ਕਿਆ ਬਾਤ ਆ, ਬੜਾ ਚੋਣ ਚਾਣ ਲੱਗਾ ਹੋਊਗਾ ਕੱਟੀ ਨੂੰ।
ਸਾਢੇ ਕੁ ਸੱਤ ਮਹੀਨੇ ਨੇ ਬਣ ਕੇ ਵੀ ਦੁੱਧ ਦਿੱਤਾ, ਇਹਦਾ ਸਾਰਾ ਆਪਣੇ ਕੋਲ ਰਿਕਾਰਡ ਹੈਗਾ ਜੀ।
ਕਿਆ ਬਾਤ ਆ, ਬਹੁਤ ਸੋਹਣਾ ਪਿੱਠ ਪੁੜਾ ਝੋਟੀ ਦਾ। ਸ਼ਾਇਦ ਦਾ ਰੇਟ ਕਿੱਡਾ ਕਾ?
ਹਾਂਜੀ ਹਾਂਜੀ। ਰੇਟ ਸ਼ਾਇਦ ਆ ਰੁਕ ਜੀਏ, ਮੈਂ ਤਾਂ ਕਹਿੰਦਾ ਸੂਨ ਤੇ ਹੀ ਕਰੀਏ ਯਾਰ, ਰੇਟ ਛੋਟਾ ਹੀ ਕਰਾਂਗੇ, ਕੋਈ ਵੱਡਾ ਨਹੀਂ ਆਪਾਂ ਕਰਦੇ।
ਅੱਛਾ, ਤੇ ਕਰਦੇ ਕੋਈ ਨਹੀਂ, ਕਰਦੇ ਕਈ ਵਾਰੀ ਕੋਈ ਲੈ ਲੈਂਦਾ ਭੈਣ ਭਰਾ, ਫੇਰ ਅਗਲਾ ਕਹਿੰਦਾ ਕਿਤੇ ਇਹ ਨਾ ਹੋਵੇ ਵੀ ਡੇਢ ਮੰਗੇ 1.60।
ਤੇ ਹਾਂਜੀ, ਕਿੰਨੇ ਕੁ ਦੀ ਆ ਤੁਹਾਡੇ ਖਿਆਲ ਨਾਲ ਜੀ? ਨਹੀਂ, ਰੇਟ ਜ਼ਿਆਦਾ ਨਹੀਂ ਕਰਾਂਗੇ,
ਕਿੱਥੇ ਜੇ ਗੇਮ ਆ?
ਜਿੱਦਾਂ ਦੀ ਤੂੰ ਕਹਿ ਦੇਂਗਾ ਤੇਰੇ ਮਾਨਤਾਨ ਨਾਲ, ਮਨੋਂ ਦਿਲ ਦੀ ਗੱਲ ਦੱਸ ਦੇ।
ਨਹੀਂ, ਮੈਂ ਨਹੀਂ ਕਹਿੰਦਾ ਜੀ, ਨਹੀਂ ਝੋਟੀ ਬਹੁਤ ਚੰਗੀ ਆ।
ਵੱਡੀ ਝੋਟੀ ਆ, ਮੈਂ ਕਹਿੰਦਾ ਸੂਈ ਲੈਣ ਦੀ ਯਾਰ।
ਚੱਲ ਵੇਖ ਲਾ।
ਹਾਂ, ਰੇਟ ਕੋਈ ਜ਼ਿਆਦਾ ਨਹੀਂ, ਆਪਾਂ ਜਾਇਜ਼ ਹੀ ਦਵਾਂਗੇ, ਕੋਈ ਫੋਨ ਪਰ ਕਰ ਲੇ।
ਚੱਲ ਬਾਕੀ ਜਿਹੜਾ ਕੋਈ ਭੈਣ, ਬਾਕੀ ਭਾਰ ਪੂਰ ਵੱਲੋਂ ਬੇਫਿਕਰੀ ਆ,
ਭਾਰ ਦੀ ਫੁੱਲ ਗਰੰਟੀ, ਆਪਣਾ ਮਾਨਿਆ ਸਵਾ ਕੇ ਕਿਸੇ ਨੂੰ ਦੁੱਧ ਚਵਾ ਕੇ ਦਈਏ, ਦੁੱਧ 14-15 ਕਿਲੋ ਦਿੰਦੀ ਆ।
ਇੰਨਾ ਤਾਂ ਆਰਾਮ ਨਾਲ ਹੀ ਦੇ ਦੂਗੀ।
ਹਾਂ, ਕਿਉਂਕਿ ਗੱਭਣ ਆਪਾਂ ਥੋੜੀ ਜਿਹੀ ਜਾਇਜ਼ ਵੀ ਦੇ ਦਾਂਗੇ, ਸੂ ਕੇ ਫਿਰ ਕਿਸੇ ਭੈਣ ਭਰਾ ਨੇ ਕਹਿਣਾ ਰੇਟ ਜ਼ਿਆਦਾ ਕਰਦੇ ਆ।
ਹਾਂ, ਇਹ ਤਾਂ ਗੱਲ ਲੱਖ ਰੁਪਈਏ ਦੀ। ਤੇ ਆਹ ਝੋਟੀ ਵਿਖਾਉਣੀ
ਸਹੀ ਗੱਲ। ਇਹ ਨਾ ਸੰਧੂ ਸਾਹਿਬ ਆਈ ਅੱਜ, ਚੁਆਈ ਲੇਟ ਹੋਈ ਆ, ਗੱਭਣ ਆ ਇਹ 4 ਮਹੀਨੇ ਦੀ, ਤੇ ਮੈਂ ਕਹਿੰਦਾ ਨਾ ਹੀ ਚੋਚ ਆ ਕੇ ਵੇਖ ਲਈਏ। ਆ ਉਦਾਂ ਚੈੱਕ ਪਾਸ ਆ, ਚੈੱਕ ਦੀ ਫੁੱਲ ਗਾਰੰਟੀ ਆ, ਪਰ ਨਾ ਚੋਚ ਆ ਕੇ ਨਹੀਂ ਵੇਖੀ ਲੈ ਆ ਜੀ ਅੱਜ ਆ।
ਨਹੀਂ, ਤੋਕੜ ਗੱਭਣ ਚੈੱਕ ਪਾਸ ਆ ਵੀ ਇਹਦਾ ਕੋਈ ਦੁੱਧ ਨਹੀਂ ਦੱਸ ਸਕਦੇ ਹਜੇ ਵੀ, ਉਦਾਂ ਮੰਨ ਕੇ ਚੱਲ ਗਏ ਵੀ
ਹਾਂ, ਤਾਂ ਨਹੀਂ ਦੱਸੇ ਦਿਖਾਲੀ ਆ, ਉਹਦਾ ਮੂੰਹ ਮੱਥਾ ਦਿਖਾ ਲਓ, ਚਾਰ ਦੰਦ ਆਪ ਦੀ ਦਿੱਤੀ ਆਈ ਆ। ਆ ਵੇਖੋ ਸਿੰਗ ਸੁੰਗ ਦੀ ਕੁਆਲਿਟੀ।
ਬਾਲੀ ਚੰਗੀ ਕੱਟੀ ਆ।
ਹਾਂ, ਤੇ ਦੋ ਅੱਜ ਦਾ ਡੰਗ ਵੇਖ ਲਈਏ, ਪਹਾੜੇ ਤੇ ਲੱਗਦੀ ਆ, ਟੀਕਾ ਵੀ ਨਹੀਂ ਲਵਾਉਂਦੀ।
ਓਕੇ, ਕਿਆ 4 ਮਹੀਨੇ ਕੰਪਲੀਟ ਗੱਭਣ ਚੈੱਕ ਪਾਸ।
ਹਾਂਜੀ, ਆਏ ਸਵੇਰੇ ਵੀ ਆ ਕੇ ਪਹਾੜੇ ਤੇ ਮਿਲ ਪਈ ਸੀ, ਸਵੇਰੇ 9 9:30 ਵਜੇ ਦੇ ਕਰੀਬ ਚ ਹੋਈ ਆ ਇਹ।
ਓਕੇ, ਧੰਨਵਾਦ ਧੰਨਵਾਦ ਜੱਟਾ, ਧੰਨਵਾਦ।
ਇੱਕ ਮਾਲੀ ਵਿਖਾ ਲੈਣਾ ਜੀ।
ਹਾਂਜੀ, ਉਹ ਵੀ ਵਿਖਾਉਣੇ, ਬਾਹਰ ਹੀ ਨਾ ਲਿਆਈਏ ਉਹਨੂੰ ਵੀ।
ਹਾਂਜੀ, ਬਾਹਰ ਲਿਆਉਂਦਾ ਜੀ, ਛੋਟੂ ਲਿਆ ਬਾਹਰ।
ਲਿਆ ਪੁੱਤ।
ਮਾਲੀ ਨਾ ਚੌਕ ਦੇ ਦੰਦ ਕੱਢਦਾ ਆ, ਤੇ ਵੱਡਾ ਬਹੁਤ ਆ, ਤੇ ਆਪਾਂ ਨਾ ਫਗਵਾੜੇ ਮਾਲ ਭੇਜਦੇ ਆ ਡੇਅਰੀ ਦੇ ਵਿੱਚ।
ਓਕੇ, ਠੀਕ ਆ,
ਬਹੁਤ ਮਈਆਂ ਬਾਬੇ ਦੀ ਮਿਹਰ ਨਾਲ 2 2.5 3 ਸਾਲ ਹੋ ਗਏ ਉਹਨਾਂ ਨੂੰ ਕੱਟਾ ਆਪਾਂ ਛੋਟਾ ਭੇਜਤਾ ਸੀ। ਇਹ ਕੱਟਾ ਉਹਨਾਂ ਹਰਿਆਣੇ ਤੋਂ ਮੰਗਾਇਆ ਵਾ, ਨੰਬਰ ਸਾਰਾ ਐਡਰੈਸ ਦੇ ਦਾਂਗੇ।
ਠੀਕ ਆ, ਠੀਕ ਆ।
ਛੋਟਾ ਬੱਚਾ ਮੰਗਾਇਆ ਸੀ, ਸਾਰਾ ਐਡਰੈਸ ਕਨਫਰਮ ਕਰਾ ਦਾਂਗੇ ਕੋਹੇ ਨੂਰ ਦਾ ਜੀ।
ਓਕੇ, ਗਰੰਟਡ।
ਹਾਂਜੀ, ਮਤਲਬ ਸਾਰਾ ਐਡਰੈਸ ਹਰਿਆਣੇ ਤੋਂ ਜਿੱਥੋਂ ਆਇਆ ਨਾ, ਸਾਰਾ ਐਡਰੈਸ ਹੀ ਦੇ ਦਾਂਗੇ।
ਹਾਂ,
ਮਈਆਂ ਕ੍ਰਾਸ ਕਰਦਾ, ਰੇੜੇ ਵੀ ਲੱਗਾ।
ਓਕੇ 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 ਓਕੇ, ਕਿਆ ਬਾਤ
ਹਾਂਜੀ, ਰੇੜੇ ਤੇ ਵੀ ਉਹ ਮਤਲਬ ਪੱਠੇ ਪੁੱਠੇ ਬਹੁਤ ਲਿਆਉਂਦੇ ਸੀ। ਉਹ ਵੇਖ ਲਓ ਮੁੰਡਾ ਨਿੱਕਾ ਜਿਹਾ, ਉਹ ਖੋਲੀ ਫਿਰਦਾ, ਕੋਈ ਮਾਰਦਾ ਨਹੀਂ, ਕੋਈ ਉਹੋ ਜਿਹੀ ਗੱਲਬਾਤ ਨਹੀਂ।
ਆ। ਉਹਨਾਂ ਨੇ ਤਾਂ ਲੱਦ ਕੇ ਰੇੜਾ ਤੋਰ ਦੇਣਾ ਵੀ ਤੁਰਿਆ। ਹਾਂ, ਬੜਾ ਕੱਦ ਕਾਠ ਆ ਬਾਬਾ ਜੀ,
ਉਹ ਵੇਖੋ, ਉਹ ਬਸ ਨਾ ਇੱਕ ਕਮੀ ਰਹੀ ਆ ਵੀ ਰੇੜੇ ਨਾ ਜੋਤਦਾ ਰਿਹਾ ਤੇ 26 27 ਪਸ਼ੂ ਆ, ਤੇ 26 27 ਦੇ ਪੱਠੇ ਇਹਦੇ ਤੇ ਆਉਂਦੇ ਰਹੇ।
ਸੰਭਿਆ ਘੱਟ ਆ। ਹਾਂ, ਕਿਆ ਬਾਤ ਯਾਰ, ਵੱਡੇ ਵਾਲਾ ਤਾਂ ਹੁਣ ਕੀ ਕਹੀਏ ਇਹਦਾ ਯਾਰ, ਮੈਂ ਨਾ ਕੈਮਰੇ 'ਚ ਨਹੀਂ ਪੂਰਾ ਆਉਣਾ।
ਹਾਂਜੀ, ਗਰੰਟਡ ਕੋਹੇ ਨੂਰ ਦਾ ਜੀ। ਜੱਦ ਇੱਕ ਰੰਗ ਕਾਲਾ ਵੇਖੋ ਜੀ, ਬੱਚੇ ਬੁੱਚੇ ਬਹੁਤ ਚੰਗੇ ਤੇ ਟੌਪ ਦੇ ਬੱਚੇ ਆਏ ਆ ਜੀ।
ਤੇਰਾ ਭਲਾ ਹੋ, ਕਿਆ ਬਾਤ ਆ ਬਾਬਾ। ਚੰਗਾ ਕੋਈ ਮਾਲੀ ਦੀ ਕੋਈ ਮੰਨ ਲਾ 6 ਮਹੀਨੇ ਚੰਗਾ ਰਾਸ਼ਨ ਪੈ ਜੇ, ਗੱਲਾਂ ਹੋਣਗੀਆਂ ਮੇਲਿਆਂ 'ਚ ਹਨਾ, ਐਡਾ ਕੱਦ ਨਹੀਂ ਮਿਲਦਾ।
ਬਸ ਬਸ ਜੀ। ਹਾਂ ਸੰਧੂ ਸਾਹਿਬ, ਉਹ ਵੀ ਉਹਨਾਂ ਦਾ ਭਰਾਵਾਂ ਦੀ ਇੱਕ ਗੱਲ ਆ, ਉਹ ਕਹਿੰਦੇ ਵੀ ਆਪਾਂ ਮਾੜੇ ਥਾਂ ਨਹੀਂ ਦੇਣਾ, ਉਹਨਾਂ ਨੂੰ ਬਹੁਤ ਰੁਪਈਏ ਲੱਗਦੇ ਸੀ ਇਹਦੇ।
ਓਕੇ,
ਕਹਿੰਦੇ ਵੀ ਚੰਗੇ ਥਾਂ ਦੇਣਾ ਵਾ ਤੇ ਦੇ ਵੀ ਮੁਫਤ ਦੇ ਭਾਅ ਦੇਣਾ, ਜੇ ਬਹੁਤ ਰੁਪਈਏ ਲੱਗਦੇ 65,000 ਦਾ ਦੇ ਦੇਣਾ। ਆਹ ਵੇਖ ਲਾ,
ਕਰਦੇ ਹਾਂ ਉਹਨੂੰ। ਹੁਣ ਕਿੰਨੇ ਦਾ ਦੇਣਾ?
65,000 ਦਾ ਦੇ ਦਾਂਗੇ।
ਇਹ ਉਹਨਾਂ ਦਾ ਹੀ ਵਿਕਣਾ ਆਇਆ, ਉਹਨਾਂ ਦਾ ਹੀ ਵਿਕਣਾ ਆਇਆ।
ਸਾਂਭਣ ਵਾਲਾ ਕੋਈ ਵੀਰ ਫੋਨ ਹੈ ਉਹਨਾਂ ਦਾ ਵਿਕਣੇ ਆਇਆ, ਮਹੀਨਾ ਇੱਕ ਰੱਖਾਂਗੇ, ਮਹੀਨੇ ਬਾਅਦ ਉਹਨਾਂ ਕੋਈ ਵਾਪਸ ਚੱਲ ਜੂਗਾ, ਆਪਾਂ ਨਹੀਂ ਪਾਪ ਕਰਦੇ ਜੀ।
65,000 ਦਾ ਦੇ ਦੇਣਾ।
65,000 ਦਾ ਦੇ ਦਾਂਗੇ ਜੀ।
ਮਾੜਾ ਤਾਂ ਨਹੀਂ, ਦਸਾਂ ਹੀ ਲੈ ਕੇ ਸਾਂਭ ਲਏ
ਮੈਂ ਕਹਿੰਦਾ ਦਸਾਂ ਸਾਂਭਲੇ ਤਾਂ ਬਹੁਤ ਚੰਗਾ, ਮੇਲਿਆਂ ਤੇ ਜਾਣ ਵਾਲਾ
ਹੈ ਓਏ, ਹਨਾ? ਵੇਖ ਲੈ, 6 ਮਹੀਨੇ ਚੰਗਾ ਸਾਂਭ ਲਾ, 1.5 ਲੱਖ ਦਾ ਬਣ ਜਾਣਾ।
ਜੀ। ਲੱਖ ਦਾ ਤੇ ਦੂਜੇ ਕੰਮ ਵਾਲੇ ਲੈਣਗੇ ਜੇ ਮਾੜਾ ਜਿਹਾ ਇੰਨਾ ਇੰਨਾ ਜੰਮ ਚੜ ਜੇ ਤੇ ਰਾਜੀ ਇੰਨੇ ਹੋ ਜਾਣਾ।
ਹਾਂ, ਬਹੁਤ ਚੰਗਾ ਹੋ ਜਾਣਾ, ਹੋ ਜਾਣਾ।
ਬਾਕੀ ਨਾ ਇੱਕੋ ਬੇਨਤੀ ਆ, ਭੈਣ ਭਰਾ ਕੋਈ ਸਾਂਭਣ ਵਾਲਾ ਫੋਨ ਲਾਵੇ, ਦੂਸਰੇ ਕੰਮ ਵਾਲਾ ਨਾ ਕੋਈ ਫੋਨ ਲਾਵੇ ਸੰਧੂ ਸਾਹਿਬ।
ਓਕੇ, ਧੰਨਵਾਦ, ਧੰਨਵਾਦ।
ਸਹੀ ਗੱਲ ਕਿ ਨਹੀਂ ਜੀ?
ਹਾਂ, ਧੰਨਵਾਦ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ, ਇਹਨਾਂ ਦਾ ਲੇਖਾ ਜੋਖਾ ਪੁੱਛਤਾ। ਰਿਕਵੈਸਟ ਬੇਨਤੀ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।